ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਇੱਕ ਹੋਰ ਜਿਹੜੀ ਲੈ ਕੇ ਆਏ ਹਾਂ ਜੀ ਵਹਿੜ ਹੈਗੀ ਆ, ਵੀਰ ਓਨਰ ਇਸ ਦੇ ਜਿਹੜੇ ਗੁਰਵਿੰਦਰ ਸਿੰਘ ਜੀ ਹਨ, ਉਹਨਾਂ ਤੋਂ ਪੁੱਛ ਲਾਂਗੇ ਕਿਹੜਾ ਏਰੀਆ, ਥਾਂ ਟਿਕਾਣਾ ਕਿਹੜਾ ਹੈਗਾ। ਸੋ ਸਤਿ ਸ਼੍ਰੀ ਅਕਾਲ ਗੁਰਵਿੰਦਰ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਗੁਰਵਿੰਦਰ ਵੀਰ ਜੀ, ਇੱਕ ਆਪਣਾ ਪਿੰਡ ਤੇ ਏਰੀਆ ਜ਼ਰੂਰ ਦੱਸ ਦਈਏ।
ਇਹ ਪਿੰਡ ਹੈਗਾ ਸ਼ੀਹਾਪੜੀ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ।
ਠੀਕ ਹੈ ਜੀ।
ਇਹ ਆਪਾਂ ਨੂੰ ਪੈ ਜਾਂਦਾ ਜੋ ਜੀਰਿਓਂ ਅੰਮ੍ਰਿਤਸਰ ਰੋਡ ਤੇ ਆਈਏ, ਮਖੂ ਦੇ ਵਿੱਚ ਘਰ ਪਿੰਡ ਪੈਂਦਾ ਸ਼ੀਹਾਪੜੀ।
ਠੀਕ ਹੈ ਵੀਰ। ਠੀਕ ਆ ਬਾਈ।
ਹਾਂਜੀ।
ਠੀਕ ਆ। ਸੋ ਗੁਰਵਿੰਦਰ ਵੀਰ ਜੀ, ਜਿਹੜੀ ਆਪਣੇ ਕੋਲ ਇਹ ਐਨੀਮਲ ਆ, ਇਹ ਵਹਿੜ ਦੇ ਵਿੱਚ ਹੈਗਾ, ਇਹ ਦੇਸੀ ਵਹਿੜ ਹੀ ਆ ਗਈ ਹੈ ਜੀ?
ਹਾਂਜੀ। ਹਾਂਜੀ, ਦੇਸੀ ਵਹਿੜ ਆ ਗਈ ਹੈ, ਇਹ ਦੂਜੇ ਸੂਏ ਹੈ ਜੀ।
ਠੀਕ ਆ ਜੀ।
ਹਾਂਜੀ।
ਸੂਆ ਦੂਜਾ ਸੂਈ ਹੈ ਜੀ।
ਹਾਂਜੀ।
ਠੀਕ ਹੈ। ਮਗਰ ਵੀਰ ਜੀ ਇਹਦਾ ਬੱਚਾ ਕਿਹੜਾ ਜੀ?
ਇਹ ਵੱਛਾ ਹੈ ਜੀ ਮਗਰ ਇਹਦੇ।
ਵੱਛਾ ਮਗਰ।
ਹਾਂਜੀ।
ਠੀਕ ਆ। ਸੋ ਵੀਰ ਜੀ, ਕਿੰਨਾ ਕੁ ਜਿਹੜਾ ਦੁੱਧ ਆਪਣਾ ਬੌਲੇ ਦੇ ਵਿੱਚ ਤਿਆਰ ਹੋਊਗਾ, ਕਿੰਨਾ ਕੁ ਹੋਵੇਗਾ?
ਹਾਂਜੀ, ਇਹਦੇ ਥੱਲੇ ਇਸ ਟਾਈਮ ਹੋਵੇਗਾ ਜੀ 13 ਲੀਟਰ।
13 ਲੀਟਰ ਦੀ ਜਿਹੜੀ ਆ ਬੌਲੇ ਵਿੱਚ ਦੋਸਤੋ ਜਿਹੜੀ Milk ਦੀ ਕਪੈਸਿਟੀ ਹੈਗੀ ਆ।
ਹਾਂਜੀ, ਥਣ ਥੂਣ ਬਹੁਤ।
ਬਾਕੀ ਜਿਹੜਾ ਥਣ ਥੁਣ ਚੰਗਾ ਸੋਹਣਾ ਹੈਗਾ, ਵੇਖ ਸਕਦੇ ਹੋ ਤੁਸੀਂ, ਸੋਹਣਾ ਚੰਗਾ ਹਵਾਨਾ ਹੈਗਾ। ਬਾਕੀ ਵੇਖ ਸਕਦੇ ਹੋ ਬਣਤਰ ਚੰਗੀ ਹਵਾਨੇ ਦੀ ਸੋਹਣੀ ਹੈਗੀ ਆ। ਤੇ ਗੁਰਵਿੰਦਰ ਵੀਰ ਜੀ, ਕਿੰਨਾ ਕੁ Milk ਤਕਰੀਬਨ ਕਰ ਦੇਗੀ ਇਹ?
Milk 17-18 ਲੀਟਰ ਆਰਾਮ ਨਾਲ ਕਰਦੇ ਜੀ।
17 18 ਦੇ ਦੇਗੀ ਹੈ ਨਾ ਜੀ?
ਹਾਂਜੀ, ਆਰਾਮ ਨਾਲ ਕਰੂਗੀ, ਕਿਉਂਕਿ ਨਾ ਇਹਨੂੰ ਗਰਮੀ ਦਾ ਕੋਈ ਚੱਕਰ ਹੈਗਾ ਜੀ।
ਠੀਕ ਆ ਜੀ।
ਹਾਂਜੀ।
ਸੋ ਕਿਸਾਨ ਵੀਰੋ, ਬਿਲਕੁਲ ਚੰਗੇ ਹਵਾਨੇ, ਸਾਫ਼ ਹਵਾਨੇ ਦੀ ਤੁਸੀਂ ਵਹਿੜ ਵੇਖ ਸਕਦੇ ਹੋ। ਦੇਸੀ ਦੇ ਵਿੱਚ ਵੀਰ ਉਹਨਾਂ ਦੱਸਿਆ ਵੀ ਦੇਸੀ 'ਚ ਹੈਗੀ ਇਹ ਵਹਿੜ। ਬਾਕੀ ਥਣਾਂ ਦੀ ਬਣਤਰ ਸੋਹਣੀ ਆ, ਚੰਗਾ ਸੋਹਣਾ ਥਣ ਲੱਗਾ, ਮੁੱਠੀ ਭਰ ਥਣ ਆ ਦੋਸਤੋ। ਬਾਕੀ ਇਹ ਜਿਹੜੀ ਬਰੀਡ ਆ ਕਾਫੀ ਜ਼ਿਆਦਾ ਠੰਡੀ ਹੈਗੀ ਆ।
ਪੂਰਾ ਬੰਦ ਹੀ ਥਣ ਜੀ।
ਬਾਕੀ ਟਾਈਮ ਹੁਣ ਜਿਹੜਾ ਦੋਸਤੋ 12 12:30 ਦਾ ਨੋਟ ਕਰ ਸਕਦੇ ਹੋ, ਆਪਾਂ ਵੀਡੀਓ ਬਣਾ ਰਹੇ ਹਾਂ। ਸ਼ਾਮ ਨੂੰ ਤਕਰੀਬਨ 4 ਤੋਂ 5 ਵਜੇ ਜਦੋਂ Milk ਦੀ ਚੁਆਈ ਹੋਣੀ ਆ, ਥੱਲਿਓਂ ਜਿਹੜਾ ਹਵਾਨਾ ਦੋਸਤੋ ਚੰਗਾ ਸੋਹਣਾ ਬਣਦੀ ਥਣ ਦੀ ਹੈਗੀ ਆ। ਜਦੋਂ ਤੁਸੀਂ ਆਓਗੇ ਮੌਕੇ 'ਤੇ ਬਿਲਕੁਲ ਜਿਹੜਾ ਨੋਟ ਕਰ ਸਕਦੇ ਹੋ। ਸ਼ਾਮ ਨੂੰ ਸਵੇਰ ਦੀ ਚੁਆਈ, ਦੋ ਡੰਗ ਦੀ ਚੁਆਈ ਆਪਦੇ ਹੱਥੀਂ ਬੜੇ ਆਰਾਮ ਨਾਲ ਤੁਸੀਂ ਕਰ ਸਕਦੇ ਹੋ। ਗੁਰਵਿੰਦਰ ਵੀਰ ਜੀ, ਠੰਡੀ ਸੀਲ ਆ ਬਿਲਕੁਲ ਵੈਸੇ?
ਬਹੁਤ ਵਧੀਆ ਜੀ, ਭਾਵੇਂ ਜੂੜ ਨਾ ਪਾਓ, ਕੋਈ ਚੱਕਰ ਨਹੀਂ।
ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ। ਤੇ ਚੁਆਈ ਵੀਰ ਜੀ ਬਿਲਕੁਲ ਸਾਫ਼ ਹੈ ਨਾ?
ਬਹੁਤ ਵਧੀਆ ਸਾਫ ਹੈ, ਇੱਕੋ ਜਿਹਾ ਸਾਰੇ ਥਾਂ।
ਸਾਰੇ ਥਣਾਂ ਦੀ ਧਾਰ ਧੂਰ ਚੰਗੀ ਵਧੀਆ? ਠੀਕ ਆ।
ਹਾਂਜੀ।
ਸੋ ਕਿਸਾਨ ਵੀਰੋ, ਚੰਗੀ ਥਣਾਂ ਦੀ ਚੁਆਈ ਵੀਰ ਹੋਣਾ ਤੁਹਾਨੂੰ ਆਪ ਖੁਦ ਜ਼ਰੂਰ ਦੱਸਿਆ ਵੀ ਚੰਗੀ ਚੁਆਈ ਹੈਗੀ ਆ, ਪਰ ਤਸੱਲੀ ਜਿਹੜੀ ਤੁਸੀਂ ਖੁਦ ਮੌਕੇ 'ਤੇ ਜ਼ਰੂਰ ਪਹੁੰਚ ਕੇ ਆਪ ਕਰਨੀ ਹੈਗੀ ਆ। ਸੋ ਗੁਰਵਿੰਦਰ ਵੀਰ ਜੀ, ਮੁੱਲ ਕੀ ਕਰਦੇ ਆ, ਡਿਮਾਂਡ ਜੀ?
ਮੁੱਲ ਜਿਹੜਾ ਵੀਰੇ ਲੈ ਹੀ ਲੈਣਾ, ਆਪਾਂ 42,000 ਦੀ ਦੇ ਦਾਂਗੇ ਐਂਡ।
42,000 ਦੀ?
ਹਾਂਜੀ।
ਠੀਕ ਆ ਜੀ। ਸੋ ਕਿਸਾਨ ਵੀਰੋ, 42,000 ਦੀ ਵੀਰ ਹੋਣਾ ਦੀ ਡਿਮਾਂਡ ਵੀ ਆ ਤੇ ਬਾਕੀ ਲੈ ਦੇ ਵੀ ਇੱਥੋਂ ਤੱਕ ਹੋਵੇਗਾ। ਵੀਰ ਹੋਣਾ ਦੱਸਿਆ ਵੀ ਤਕਰੀਬਨ ਲੈ ਦੇ 42,000 ਤੱਕ ਹੋ ਜਾਵੇਗਾ। ਬਾਕੀ ਤੁਸੀਂ ਪਾਸ ਖੁਦ ਆਪ ਆ ਕੇ ਮੌਕੇ 'ਤੇ ਜ਼ਰੂਰ ਕਰਨੀ ਹੈਗੀ ਹੈ। ਸੋ ਗੁਰਵਿੰਦਰ ਵੀਰ ਜੀ, ਇੱਕ ਵਾਰੀ ਨੂੰ ਖੋਲ ਕੇ ਆਪਾਂ ਨੂੰ ਤੋਰ ਲਈਏ ਜੀ। ਠੀਕ ਆ ਜੀ। ਬਾਕੀ ਅਡਰ ਦੀ ਕੁਆਲਿਟੀ ਕਿਸਾਨ ਵੀਰੋ ਤੁਸੀਂ ਖੁਦ ਨੋਟ ਕਰ ਸਕਦੇ ਹੋ, ਬਿਲਕੁਲ ਸਾਫ਼ ਅਡਰ ਹੈਗਾ।
ਗੁਰਵਿੰਦਰ ਵੀਰ ਜੀ, ਮੋਬਾਈਲ ਨੰਬਰ ਵੀ ਇੱਕ ਆਪਣੇ ਨਾ ਜ਼ਰੂਰ ਬੋਲ ਕੇ ਦੱਸ ਦਈਏ ਜੀ।
9781965452।
ਠੀਕ ਆ ਜੀ।
ਹਾਂਜੀ।
ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾ ਦੇ ਕੰਟੈਕਟ ਨੰਬਰ, ਇਹ 'ਤੇ ਤੁਸੀਂ ਵੀਰ ਹੋਣਾ ਦੇ ਨਾਲ ਸੰਪਰਕ ਕਰ ਸਕਦੇ ਹੋ, ਵੈੜ ਖਰੀਦ ਸਕਦੇ ਹੋ। ਸੋ ਕਿਸਾਨ ਵੀਰੋ, ਇੱਕ ਹੋਰ ਜਿਹੜੀ ਵੀਰ ਹੋਣਾ ਦੇ ਕੋਲ ਜਿਹੜੀ ਮੱਝ ਹੈਗੀ ਆ, ਉਹ ਵੀ ਆਪਾਂ ਵੀਰ ਹੋਣਾ ਦੇ ਕੋਲੋਂ ਪੁੱਛ ਲੈਂਦੇ ਵੀ ਇਹ ਕੀ ਡਿਟੇਲ ਹੈਗੀ ਆ ਇਹਦੀ। ਸੋ ਗੁਰਵਿੰਦਰ ਵੀਰ ਜੀ, ਇਹ ਕਿੰਨਵਾਂ ਸੂਆ ਸੂਈ ਆਪਣੇ ਕੋਲ ਜੀ?
ਇਹ ਚੌਥਾ ਸੂਆ ਸੂਈ ਹੋਈ ਹੈ ਜੀ।
ਠੀਕ ਆ, ਚੌਥਾ ਸੂਆ ਸੂਈ ਹੈ ਤੇ ਦਿਨ ਕਿੰਨੇ ਕਾ ਤਕਰੀਬਨ?
ਇਹਨੂੰ ਅੱਜ ਸੂਈ ਨੂੰ ਹੋ ਗਏ ਆ ਜੀ 5 ਦਿਨ।
ਠੀਕ ਆ, 5 ਦਿਨ ਹੋ ਗਏ ਆ ਕਿਸਾਨ ਵੀਰੋ ਇਸ ਜਿਹੜੀ ਮੱਝ ਨੂੰ ਸੂਈ ਨੂੰ, ਤੇ ਮਗਰ ਕੱਟਾ ਇਸ ਦੇ।
ਹਾਂਜੀ।
ਤੇ ਵੀਰ ਜੀ, ਕਿੰਨਾ ਕੁ ਦੁੱਧ ਹੈ ਇਸ ਟਾਈਮ?
ਇਹ ਤਾਂ 10 ਕਿਲੋ ਦੁੱਧ ਤਿਆਰ ਹੈ ਨੈਟ।
ਬਿਲਕੁਲ ਨੈਟ, ਕੋਈ ਵੀਰ ਆਵੇ ਤਸੱਲੀ ਨਾਲ ਆਪਦਾ ਜਿਹੜਾ ਕੰਡੇ ਵਾਲਾ ਦੁੱਧ ਕਹਿ ਸਕਦੇ ਆ।
ਬਿਲਕੁਲ ਜਿਵੇਂ ਮਰਜ਼ੀ ਕੰਡੇ ਵਾਲਾ ਦੁੱਧ ਹੈ ਜੀ, ਭਾਵੇਂ ਲੀਟਰ ਮਾਰ ਲੇ, ਕੰਡਾ ਮਾਰ ਲੇ।
ਠੀਕ ਆ ਕਿਸਾਨ ਵੀਰੋ, 10 ਲੀਟਰ ਦੀ ਜਿਹੜੀ Milk ਦੀ ਕਪੈਸਿਟੀ ਇਸ ਮੱਝ ਦੇ ਥੱਲੇ ਰੈਡੀ ਆ। ਬਾਕੀ ਜਿਹੜੀ ਸਿੰਗਾਂ ਦੀ ਬਣਤਰ ਆ, ਮੂੰਹ ਮੱਥਾ ਹੈ, ਉਹ ਤੁਸੀਂ ਖੁਦ ਜਿਹੜਾ ਜ਼ਰੂਰ ਨੋਟ ਕਰ ਸਕਦੇ ਹੋ।
ਚਵਾਈ ਵੀ ਬਹੁਤ ਸੋਹਣੀ ਭੋਲੀ
ਆਹ ਸਿੰਗ ਦੀ ਬਣਤਰ ਆ ਦੋਸਤੋ। ਬਾਕੀ ਜਿਹੜੀ ਮੱਝ ਹੈਗੀ ਆ, ਕੱਦ ਕਾਠ ਵਜਨ ਆ, ਉਹ ਹੈ ਮਤਲਬ ਥੋੜ੍ਹੀ ਜਿਹੀ ਲਿੱਸੀ ਕਵਾਂਗੇ, ਸਿੰਗਲ ਹੱਡੀ ਦੀ ਇਹ ਜਿਹੜੀ ਮੈਂਹ ਹੈਗੀ ਆ। ਬਾਕੀ ਤਾਜ਼ੀ ਸੂਣ ਕਰਕੇ ਦੋਸਤੋ ਥੋੜ੍ਹਾ ਜਿਹਾ ਲਿੱਸਾਪਣ ਹੋਵੇਗਾ। ਬਾਕੀ ਜਦੋਂ ਅੱਗੇ ਸਾਂਭ ਸੰਭਾਲ ਦੇ ਵਿੱਚ ਕਾਫੀ ਅੱਗੇ ਜਿਹੜੀ ਮਤਲਬ ਕਿ ਸਰੀਰ ਆਪਦਾ ਭਰ ਲਵੇ ਬਾਹਲਾ।
ਪੂਰਾ ਬਣਦੀ ਤਾਂ ਆਂਦੀ ਹੈ, ਟਾਈਮ ਤੁਹਾਨੂੰ ਪਤਾ ਥੋੜਾ ਆ।
ਠੀਕ ਆ। ਬਾਕੀ ਟਾਈਮ ਜਿਹੜਾ ਦੋਸਤੋ ਤਕਰੀਬਨ ਨੋਟ ਕਰੀਏ ਤੇ 12 ਕੁ ਵਜੇ ਦੇ ਨੇੜੇ ਟਾਈਮ ਹੋਵੇਗਾ।
ਹਾਂਜੀ।
ਠੀਕ ਆ, 12 ਕੁ ਵਜੇ ਦਾ ਟਾਈਮ ਹੈਗਾ। 10 ਲੀਟਰ ਦਾ ਜਿਹੜਾ ਦੋਸਤੋ ਦੁੱਧ ਇਸ ਟਾਈਮ ਜਿਹੜਾ ਰੈਡੀ ਹੈਗਾ ਇਸ ਦੇ ਥੱਲੇ। ਬਾਕੀ ਗੁਰਵਿੰਦਰ ਵੀਰ ਜੀ, ਚੁਆਈ ਬਿਲਕੁਲ ਓਕੇ ਆ ਜੀ?
ਚਵਾਈ ਬਿਲਕੁਲ ਬਾਹਲੀ ਸੋਹਣੀ ਹੈ ਜੀ, ਪੋਲੀ ਧਾਰ ਆ।
ਠੀਕ ਆ ਜੀ।
ਹਾਂਜੀ।
ਚੁਆਈ ਦੋਸਤੋ ਬਿਲਕੁਲ ਵੀਰ ਹੋਣਾ ਦੇ ਕਹਿਣ ਮੁਤਾਬਕ ਇੱਕ ਨੰਬਰ ਹੈਗੀ ਆ। ਬਾਕੀ ਜਿਹੜਾ ਪਸ਼ੂ ਸੂਇਆ ਉਹਦੀ ਜਿਹੜੀ ਚੁਆਈ ਆ, ਤਸੱਲੀ ਤੁਸੀਂ ਖੁਦ ਆਪਨੇ ਜ਼ਰੂਰ ਕਰਨੀ ਹੈਗੀ ਆ। ਸੋ ਗੁਰਵਿੰਦਰ ਵੀਰ ਤੋਂ ਇੱਕ ਵਾਰੀ ਫਿਰ ਪੁੱਛ ਲੈਂਦੇ ਆ ਮੋਬਾਈਲ ਨੰਬਰ ਜਿਨ੍ਹਾਂ 'ਤੇ ਤੁਸੀਂ ਕੰਟੈਕਟ ਕਰਨਾ ਹੈ।
9781965452।
ਹਾਂਜੀ, ਠੀਕ ਆ ਜੀ।
ਹਾਂਜੀ।
ਸੋ ਦੋਸਤੋ, ਇਹ ਵੀਰ ਹੋਣਾ ਦੇ ਕੰਟੈਕਟ ਨੰਬਰ ਨੇ, ਕਿਸੇ ਟਾਈਮ ਵੀ ਵੀਰ ਹੋਣਾ ਦੇ ਨਾਲ ਤੁਸੀਂ ਸੰਪਰਕ ਕਰਕੇ ਇਹਨਾਂ ਪਸ਼ੂਆਂ ਦੇ ਵਿੱਚੋਂ ਜਿਹੜਾ ਤੁਹਾਨੂੰ ਪਸੰਦ ਆਉਂਦਾ ਉਹ ਤੁਸੀਂ ਐਨੀਮਲ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।
ਮੈਂ।